ਉੱਠਿਆ, ਉਹਦਾ ਨਾਮ, ਇੱਕ ਫਕੀਰ ਉੱਠਿਆ, ਉਸ ਨੇ ਗੱਲ ਕੀਤੀ ਸਿੱਖਾਂ ਦੀ ਹਿੰਦੁਸਤਾਨ ਵਿੱਚ, ਤੇ ਹਿੰਦੁਸਤਾਨ ਕੁਲਮਲਾ ਉੱਠਿਆ ਉਹਦਾ ਨਾਮ ਸੁਣ ਕੇ ਕਿ ਇਹ ਸੰਤ ਜਰਨੈਲ ਸਿੰਘ ਇੱਕ ਕ੍ਰਿਮੀਨਲ ਹੈ। ਲੇਕਿਨ ਸਾਰੀ ਦੁਨੀਆ 'ਚ ਕੋਈ ਇਨਕਲਾਬ ਨਾ ਆਇਆ। ਅਸਾਂ ਸੰਤ ਜਰਨੈਲ ਸਿੰਘ ਨੂੰ ਸਮਝਣ ਦਾ ਯਤਨ ਨਾ ਕੀਤਾ, ਲੇਕਿਨ 2 ਕਰੋੜ ਸਿੱਖਾਂ ਨਾਲੋਂ ਵੱਧ ਹਿੰਦੁਸਤਾਨ ਦੇ ਹੁਕਮਰਾਨਾਂ ਨੇ ਸਮਝਿਆ ਕਿ ਜੇ ਦਰਬਾਰ ਸਾਹਿਬ ਉੱਤੇ ਹਮਲਾਵਰ ਨਾ ਹੋਏ, ਇਹ ਮਹਾਤਮਾ ਦਰਬਾਰ ਸਾਹਿਬ ਦੇ ਘੇਰੇ ਵਿੱਚ ਬੈਠੇ ਰਹੇ, ਸਾਨੂੰ ਚਾਂਦੀ ਦੀ ਥਾਲੀ ਵਿੱਚ ਪਰੋਸ ਕੇ ਸਿੱਖਾਂ ਨੂੰ ਉਹ ਸੋਵਰੇਨਿਟੀ ਦੇਣੀ ਪਏਗੀ, ਜਿਹੜੀ ਸੋਵਰੇਨਿਟੀ ਗਵਾ ਕੇ ਸੋਵਰੇਨਿਟੀ ਦੀ ਮੰਗ ਕਰਨ ਦੀ।
ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੀ ਇਹ ਸਪੀਚ ਸੁਣੀ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਇੱਕ ਰਹਿਣ ਵਾਲੇ ਵਿਅਕਤੀ ਦੀ ਸੀ, ਕਿਉਂਕਿ ਪੰਜਾਬ ਦੇ 2 ਕਰੋੜ ਸਿੱਖਾਂ ਨੇ, ਪੰਜਾਬ ਦੇ ਕਈ ਨੌਜਵਾਨਾਂ ਦੀ ਗੱਲ ਆਉਂਦੀ ਹੈ ਕਿ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਪੰਜਾਬ ਦੇ 2 ਕਰੋੜ ਲੋਕਾਂ ਨੇ ਸਮਝ ਨਾ ਸਕਿਆ, ਔਰ ਦੂਜੇ ਪਾਸੇ ਭਾਈ ਦੀਪ ਸਿੱਧੂ, ਉਹਨਾਂ ਨੂੰ ਵੀ ਜਿਹੜਾ ਕਿ ਸਾਡੇ ਸਿੱਖਾਂ ਬੰਨੀਓਂ, ਕੁਝ ਕੁ ਸਿੱਖਾਂ ਬੰਨੀਓਂ ਕਹਿ ਸਕਦੇ ਆ, ਸਮਝਿਆ ਨਹੀਂ ਗਿਆ। ਔਰ ਹੁਣ ਗੱਲ ਆਉਂਦੀ ਹੈ ਅੰਮ੍ਰਿਤਪਾਲ ਸਿੰਘ ਦੀ, ਜਿਹੜਾ ਪੰਜਾਬ ਦਾ ਉਹ ਨੌਜਵਾਨ ਜਿਹਦੇ ਉੱਤੇ ਨੌਜਵਾਨਾਂ ਦੀਆਂ ਨਿਗਾਹਾਂ ਟਿਕੀਆਂ ਨੇ, ਪਰ ਸਾਡੇ ਪੰਜਾਬ ਦੇ ਵਿੱਚ ਹਲੇ ਤੱਕ ਵੀ 2 ਕਰੋੜ ਸਿੱਖਾਂ ਦੇ ਵਿੱਚੋਂ ਬਹੁਤ ਸਾਰੇ ਯਾਨੀ ਘੱਟ ਆਬਾਦੀ ਦੇ ਵਿੱਚ ਉਹਨੂੰ ਸਮਝ ਪਾਏ ਨੇ। ਆਉਣ ਵਾਲਾ ਸਮਾਂ ਪੰਜਾਬ ਦੇ ਉੱਤੇ ਬਹੁਤ ਜ਼ਿਆਦਾ ਭਿਆਨਕ ਆਉਣ ਵਾਲਾ ਹੈ। ਇਹਨਾਂ ਗੱਲਾਂ ਨੂੰ ਪੂਰੀ ਤਰ੍ਹਾਂ ਯਾਨੀ ਸਮਝਣ ਦੀ ਲੋੜ ਹੈ ਸਾਡੇ ਪੰਜਾਬ ਦੇ ਸਿੱਖਾਂ ਨੂੰ, ਕਿਉਂਕਿ ਇੱਕ ਪਾਸੇ ਹੁਣ ਭਾਈ ਅੰਮ੍ਰਿਤਪਾਲ ਸਿੰਘ 10 ਮਾਰਚ ਦੀ ਤਰੀਕ ਰੱਖੀ ਗਈ ਹੈ ਕਿ ਉਹ ਰਿਹਾ ਹੋ ਜਾਣਗੇ, ਔਰ ਉਸ ਤੋਂ ਬਾਅਦ 12 ਮਾਰਚ ਵਿਚਾਲੇ ਕਿਵੇਂ ਆ ਜਾਂਦੀ ਹੈ, ਜਿਹੜੀ ਪਟੀਸ਼ਨ ਪਾਈ ਹੋਈ ਹੈ ਹਾਈ ਕੋਰਟ ਦੇ ਵਿੱਚ ਕਿ ਉਹਨਾਂ ਦੇ ਉੱਤੇ NSA ਲੱਗੀ ਹੋਈ ਹੈ, ਉਹਨੂੰ ਰੱਦ ਕਰਨ ਵਾਸਤੇ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਬੜੇ ਲੰਬੇ ਸਮੇਂ ਤੋਂ ਪਾਈ ਗਈ ਹੈ। ਔਰ ਦੂਜੇ ਪਾਸੇ ਇੱਕ ਪਲੰਦਾ ਹੋਰ ਬਣਾਇਆ ਗਿਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਿ ਭਾਈ ਇਹਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਇੱਕ ਹੋਰ ਖਬਰ ਨਿਕਲ ਕੇ ਆ ਰਹੀ ਹੈ ਬਹੁਤ ਵੱਡੀ ਕਿ ਜਿਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਜ਼ਿੰਦਗੀ ਦੇ ਉੱਤੇ ਖਤਰਾ ਮੰਡਰਾ ਗਿਆ। ਤਾਂ ਤੁਸੀਂ ਸੋਚਦੇ ਹੋਵੋਗੇ ਕਿ ਇਹੋ ਜਿਹਾ ਖਤਰਾ ਕਿਹੜਾ ਮੰਡਰਾ ਗਿਆ ਬਈ? ਦਰਅਸਲ ਪੰਜਾਬ ਦੇ ਵਿੱਚੋਂ ਜਿੰਨੇ ਵੀ ਸਾਡੇ ਯੋਧੇ ਰਹੇ ਨੇ, ਤੁਸੀਂ ਪਿੱਛੇ ਨੂੰ ਝਾਤ ਮਾਰੋਗੇ ਤਾਂ ਤੁਹਾਨੂੰ ਇਹ ਗੱਲ ਨਜ਼ਰ ਆਉਣੀ ਹੈ। ਪੰਜਾਬ ਦੇ ਵਿੱਚੋਂ ਜਿੰਨੇ ਵੀ ਸੂਰਮੇ ਉੱਠੇ ਆ ਇਸ ਧਰਤੀ ਦੇ ਉੱਤੋਂ, ਉਹ ਸਾਰੇ ਹੀ ਸੂਰਮਿਆਂ ਨੂੰ ਮਾਰਿਆ ਗਿਆ, ਦੱਬਿਆ ਗਿਆ, ਕੁਚਲਿਆ ਗਿਆ, ਯਾਨੀ ਕੋਸ਼ਿਸ਼ਾਂ ਲਗਾਤਾਰ ਜਾਰੀ ਰਹੀਆਂ ਨੇ। ਔਰ ਦੂਸਰੇ ਪਾਸੇ ਹੁਣ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਯਾਨੀ Bhagwant Mann, ਇਹਨਾਂ ਨੇ ਆਪਣੇ ਆਪ ਨੂੰ ਯਾਨੀ ਅਬਦਾਲੀ ਸਮਝ ਲਿਆ, ਚਾਹੇ ਅੰਗਰੇਜ਼ ਸਮਝ ਲਿਆ, ਚਾਹੇ ਇਹਨਾਂ ਨੇ ਮੁਗਲ ਸਮਝ ਲਿਆ। ਯਾਨੀ ਬਹੁਤ ਸਾਰਾ ਪ੍ਰਯਾਸ ਇਹਨਾਂ ਦਾ ਲਗਾਤਾਰ ਇਹੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਅਸੀਂ ਰਿਹਾ ਨਹੀਂ ਹੋਣ ਦੇਵਾਂਗੇ। ਪਰ ਜਿਹੜੀ ਹੁਣ ਤਰੀਕ ਹੈ ਉਹ ਹੈਗੀ 10 ਮਾਰਚ। 10 ਮਾਰਚ ਨੂੰ ਅੰਮ੍ਰਿਤਪਾਲ ਸਿੰਘ ਦਾ ਇਹ ਕਿਹਾ ਜਾ ਰਿਹਾ ਕਿ 6 ਸਾਥੀਆਂ ਦੇ ਨਾਲ ਰਿਹਾ ਹੋਣ ਜਾ ਰਹੇ ਨੇ। ਬਹੁਤ ਵੱਡੀ ਗੱਲ ਆ ਪੰਜਾਬ ਦੇ ਲੋਕਾਂ ਲਈ ਔਰ ਪੰਜਾਬ ਦੀਆਂ ਮਾਵਾਂ ਭੈਣਾਂ ਦੇ ਲਈ। ਔਰ ਖਾਸ ਅਪੀਲ ਹੋਰ ਕੀਤੀ ਜਾ ਰਹੀ ਹੈ, 2 ਕਰੋੜ ਸਿੱਖਾਂ ਦੀ ਆਬਾਦੀ ਹੋਵੇ ਪੰਜਾਬ ਦੇ ਅੰਦਰ, ਵੈਸੇ ਤਾਂ ਕਹਿੰਦੇ 3 ਕਰੋੜ ਤੋਂ ਜ਼ਿਆਦਾ ਆਬਾਦੀ ਹੈ, ਪਰ ਇਕੱਲੇ ਸਿੱਖਾਂ ਦੀ ਆਬਾਦੀ 2 ਕਰੋੜ ਦੱਸੀ ਜਾ ਰਹੀ ਹੈ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਯੋਧਿਆਂ ਨੂੰ ਔਰ ਦੀਪ ਸਿੱਧੂ ਵਰਗੇ ਨੌਜਵਾਨਾਂ ਨੂੰ ਸਮਝਣ ਦੀ ਕੋਸ਼ਿਸ਼ ਮੈਨੂੰ ਲੱਗਦਾ ਜਿਵੇਂ ਬਹੁਤ ਘੱਟ ਗਿਣਤੀ ਦੇ ਵਿੱਚ ਹੋਈ ਹੈ। ਕਿਉਂ ਹੋਈ ਹੈ? ਜੇਕਰ ਉਸ ਵਕਤ ਮੰਨਦੇ ਆ ਵੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਮੌਕੇ ਬਹੁਤ ਜ਼ਿਆਦਾ ਘੱਟ ਗਿਣਤੀ ਸੀ ਸਾਡੇ ਸਿੱਖਾਂ ਦੀ, ਪਰ ਫੇਰ ਵੀ ਵੱਡੇ ਪੱਧਰ ਤੇ ਅਪੀਲ ਕੀਤੀ ਜਾ ਰਹੀ ਹੈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਜਿਹੜੀ ਖਬਰ ਹੈ ਉਹ ਬੇਹੱਦ ਜ਼ਿਆਦਾ ਵੱਡੀ ਖਬਰ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਡਾ ਚਲਾਇਆ ਜਾ ਰਿਹਾ ਹੈ। ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਨੂੰ ਮਰਵਾਉਣ ਤੱਕ ਦੀਆਂ ਕੋਸ਼ਿਸ਼ਾਂ ਚੱਲੀਆਂ ਜਾ ਰਹੀਆਂ ਨੇ। ਇਹ ਪੰਜਾਬ ਦੀ ਸਰਕਾਰ ਹੋਵੇ ਚਾਹੇ ਹੋਵੇ ਸੈਂਟਰ ਦੀ, ਇਹਨਾਂ ਨੇ ਸਾਰਿਆਂ ਨੇ ਇਹ ਸਮਝ ਰੱਖਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਕੋਈ ਵੀ ਨੌਜਵਾਨ ਜੇਕਰ ਸਾਡੇ ਮੂਹਰੇ ਆ ਕੇ ਬੋਲਦਾ ਤੇ ਜਾਂ ਫਿਰ ਜਨਤਾ ਨੂੰ ਜਾਗਰਿਤ ਕਰਦਾ, ਉਹਨਾਂ ਨੂੰ ਅਸੀਂ ਇੱਥੇ ਪੰਜਾਬ ਦੇ ਅੰਦਰ ਨਹੀਂ ਰਹਿਣ ਦੇਵਾਂਗੇ। ਐਸੇ ਕਰਕੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੇ ਵਿੱਚ ਸੁੱਟਿਆ, ਤਾਂ ਹੁਣ ਇਹੀ ਅਪੀਲ ਹੈ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਆਵਾਮ ਨੂੰ ਆ ਕਿ ਜੇਕਰ ਤੁਸੀਂ ਇਹ ਗੱਲ ਚਾਹੁੰਦੇ ਹੋ ਵਾਕਈ ਸੱਚ ਕਿ ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ ਪੰਜਾਬ ਦੀ ਰੱਖਿਆ ਕਰਨ, ਪੰਜਾਬ ਦੀ ਆਵਾਮ ਲਈ ਲੜਨ, ਪੰਜਾਬ ਦੇ ਲੋਕਾਂ ਲਈ ਲੜਨ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਭਲੀ ਭਾਂਤੀ ਕਿ ਪੰਜਾਬ ਦੀ ਨੌਜਵਾਨੀ ਬਹੁਤ ਸਾਰੀ ਚਿੱਟੇ ਦੇ ਨਾਲ ਮਰ ਗਈ ਹੈ। ਉਹਨਾਂ ਲੋਕਾਂ ਨੂੰ ਬਚਾਉਣ ਨਿਕਲੇ ਅੰਮ੍ਰਿਤਪਾਲ ਸਿੰਘ ਔਰ ਉਹਨਾਂ ਦੇ ਨਾਲ ਜਿਹੜੇ ਨੌ ਸਾਥੀ ਬਣਦੇ ਨੇ, ਵੱਡੇ ਪੱਧਰ ਤੇ ਯਾਨੀ ਉਹਨਾਂ ਨੇ ਇੱਕ ਮੁਹਿੰਮ ਚਲਾਈ, ਪੰਜਾਬ ਦੇ ਵਿੱਚ ਇੱਕ ਵੱਡਾ ਸੁਨੇਹਾ ਘੱਲਿਆ ਕਿ ਅਸੀਂ ਪੰਜਾਬ ਦੀ ਨੌਜਵਾਨੀ ਨੂੰ ਸਿੱਖੀ ਦੇ ਝੰਡੇ ਥੱਲੇ ਕਰਾਂਗੇ ਔਰ ਨਸ਼ੇ ਪੱਤਿਆਂ ਤੋਂ ਪੂਰੇ ਪੰਜਾਬ ਨੂੰ ਰਹਿਤ ਕਰ ਦਿਆਂਗੇ। ਤਾਂ ਹੁਣ ਸਮਝਣ ਦੀ ਲੋੜ ਸਾਨੂੰ ਆ, ਇਹ ਇਕੱਲੇ ਅੰਮ੍ਰਿਤਪਾਲ ਸਿੰਘ ਦੀ ਲੜਾਈ ਨਹੀਂ ਹੈਗੀ, ਇਹ ਲੜਾਈ ਸਾਡੇ ਪੰਜਾਬ ਦੀਆਂ ਮਾਵਾਂ ਦੀ, ਪੰਜਾਬ ਦੇ ਨੌਜਵਾਨਾਂ ਦੀ, ਬਜ਼ੁਰਗਾਂ ਦੀ ਤੇ ਬੱਚਿਆਂ ਦੀ ਲੜਾਈ ਹੈ। ਜੇਕਰ ਹਾਲਾਤ ਇਹੀ ਰਹੇ ਪੰਜਾਬ ਦੇ ਅੰਦਰ ਤੇ ਪੰਜਾਬ ਬਹੁਤਾ ਚਿਰ ਜਿਉਂਦਾ ਨਹੀਂ ਰਹਿਣਾ। ਕਿਉਂ ਨਹੀਂ ਰਹਿਣਾ? ਕਿਉਂਕਿ ਇਹਨਾਂ ਨੇ ਚਿੱਟੇ ਦੀ ਜਿਹੜੀ ਮਹਾਮਾਰੀ ਦੀ ਮੁਹਿੰਮ ਚਲਾਈ ਹੈ ਸਰਕਾਰਾਂ ਨੇ, ਇਹ ਬਹੁਤ ਸਾਰੀ ਨੌਜਵਾਨੀ ਨੂੰ ਤਾਂ ਖਾ ਚੁੱਕੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਕਦੇ ਵੀ ਕਿਸੇ ਮਾਂ ਦਾ ਪੁੱਤ ਨਾ ਮਰੇ, ਇਸ ਗੱਲ ਦਾ ਉਪਰਾਲਾ ਸਾਡੇ ਸਾਰੇ ਪੰਜਾਬੀਆਂ ਨੂੰ, ਸਮੁੱਚੀ ਪੰਜਾਬੀਅਤ ਨੂੰ ਕਰਨ ਦੀ ਲੋੜ ਹੈ। ਕਿਉਂਕਿ ਇੱਕ ਪਾਸੇ ਲੱਖਾ ਸਿੰਘ ਸਿਧਾਣਾ, ਹੋਰ ਬਹੁਤ ਸਾਰੇ ਸਾਡੇ ਨੌਜਵਾਨ ਜਿਵੇਂ ਕਿ ਅਮਿਤੋਜ ਸਿੰਘ ਮਾਨ, ਬਹੁਤ ਸਾਰਾ ਪ੍ਰਯਾਸ ਕੀਤਾ ਉਹਨਾਂ ਨੇ ਕਿ ਅਸੀਂ ਪਾਣੀ ਬਚਾ ਲਈਏ ਯਾਰ ਪੰਜਾਬ ਦੇ। ਪਰ ਸਾਡੇ ਲੋਕਾਂ ਨੂੰ ਵੱਡੇ ਪੱਧਰ ਤੇ ਜੁੜਨ ਦੀ ਲੋੜ ਹੈ। ਹੁਣ ਇੱਕ ਪਾਸੇ ਪੰਜਾਬ ਦੀ ਸਰਕਾਰ ਚਾਹੁੰਦੀ ਹੈ ਅੰਮ੍ਰਿਤਪਾਲ ਸਿੰਘ ਬਾਹਰ ਨਾ ਆਵੇ, ਉਹ ਕੇਂਦਰ ਦੇ ਨਾਲ ਨਵੀਆਂ-ਨਵੀਆਂ ਨੀਤੀਆਂ ਆਪਣੀਆਂ ਪੰਜਾਬ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਫੇਰ ਕਹਿੰਦੇ ਨੇ ਸਰਕਾਰ ਨਾਲ ਤਾਂ ਸਾਡੀ ਬਣਦੀ ਨਹੀਂ। ਕਿਉਂ ਨਹੀਂ ਬਣਦੀ ਬਈ? ਸੈਂਟਰ ਦੇ ਨਾਲ ਮਿਲ ਕੇ ਤਾਂ ਉਹਦੇ ਤੇ NSA ਲੱਗੀ ਹੈ, ਇਹ ਕਿਵੇਂ ਲੁਕੋ ਲਓਗੇ ਤੁਸੀਂ? ਤੇ ਹੁਣ ਮੇਰੀ ਅਪੀਲ ਸਾਡੇ ਪੰਜਾਬੀਆਂ ਨੂੰ ਹੈ, ਜਿੰਨੇ ਵੀ ਪੰਜਾਬ ਦੇ ਸਾਡੇ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਬਾਤਾਂ ਦੇ ਨਾਲ ਸਹਿਮਤ ਹੋ, ਪੰਜਾਬ ਦੀ ਨੌਜਵਾਨੀ ਬਚੇ, ਤਾਂ ਤੁਸੀਂ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨੀ ਆ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।